ਮੈਂ ਜਤਿੰਦਰ ਸ਼ਰਮਾ ਜੀਤੂ, ਜਨਰਲ ਸੈਕਟਰੀ ਯੂਥ ਕਾਂਗਰਸ ਰਾਜਪੁਰਾ, ਰਾਜਪੁਰਾ ਵਾਸੀਆਂ ਨੂੰ ਆਪਣੇ ਵੱਲੋਂ ਔਰ ਪੂਰੀ ਯੂਥ ਕਾਂਗਰਸ ਟੀਮ ਵੱਲੋਂ ਦੀਵਾਲੀ ਦੀਆਂ ਤੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਕਿ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਂਦੀ ਰਹਿਣ, ਤੁਹਾਡੇ ਵਿਹੜੇ ਵਿੱਚ ਖੁਸ਼ੀਆਂ ਦੇ ਦੀਪ ਜਲਦੇ ਰਹਿਣ। ਇਹ ਅਰਦਾਸ ਔਰ ਪਰਮਾਤਮਾ ਪਰਮੇਸ਼ਰ ਅੱਗੇ। ਇੱਕ ਗੱਲ ਮੈਂ ਹੋਰ ਸਾਂਝੀ ਕਰਨਾ ਚਾਹੁੰਦਾ ਕਿ ਇਹ ਜਿਹੜਾ ਦੀਵਾਲੀ ਦਾ ਤਿਉਹਾਰ ਹੈ, ਸਾਡੇ ਲਈ ਖੁਸ਼ੀ ਭਰਿਆ ਤਿਉਹਾਰ ਹੈ, ਸਾਰਿਆਂ ਨੂੰ ਪਤਾ ਇਸ ਗੱਲ ਦਾ। ਲੇਕਿਨ ਜਿਹੜੀ ਸਾਡੀ ਦੀਵਾਲੀ ਹੈ ਰਾਜਪੁਰੇ ਦੀ, ਉਹ ਦੁਨੀਆ ਦੀ ਨੰਬਰ 1 ਦੀਵਾਲੀ ਹੋਏਗੀ। ਉਹਦਾ ਕਾਰਨ ਇਹ ਹੈ ਕਿ ਸਾਡੇ ਵਿਕਾਸ ਪੁਰਸ਼, ਬਹੁਤ ਹੀ ਮਾਣਯੋਗ, ਬਹੁਤ ਸਤਿਕਾਰਯੋਗ ਸਰਦਾਰ ਹਰਦਿਆਲ ਸਿੰਘ ਜੀ ਕੰਬੋਜ, ਐਮਐਲਏ ਰਾਜਪੁਰਾ, ਤੇ ਨਿਰਭੈ ਸਿੰਘ ਮਿਲਟੀ ਜੀ, ਪ੍ਰਧਾਨ ਯੂਥ ਕਾਂਗਰਸ ਜ਼ਿਲ੍ਹਾ ਪਟਿਆਲਾ, ਉਹਨਾਂ ਨੇ ਸਾਨੂੰ ਰਾਜਪੁਰਾ ਵਾਸੀਆਂ ਨੂੰ ਇੱਕ ਦੀਵਾਲੀ ਦਾ ਤੋਹਫਾ ਦਿੱਤਾ ਹੈ, ਜਿਹੜੀ ਕਿ ਪੂਰੇ ਸ਼ਹਿਰ ਦੇ ਵਿੱਚ, ਰਾਜਪੁਰਾ ਵਿੱਚ LED ਲਾਈਟਾਂ ਲੱਗ ਰਹੀਆਂ ਤੇ ਇਹਦੇ ਨਾਲ ਹੀ ਸਾਡੀ ਜਿਹੜੀ ਦੀਵਾਲੀ ਹੈ, ਹੋਰ ਵੀ ਰੋਸ਼ਨ ਹੋਏਗੀ। ਰਾਜਪੁਰਾ ਵਿੱਚ ਕੋਈ ਐਸੀ ਗਲੀ ਨਹੀਂ ਰਹੇਗੀ ਜਿੱਥੇ ਹਨੇਰਾ ਹੋਏਗਾ। ਸਾਡੀ ਰਾਜਪੁਰਾ ਦੀ ਗਲੀਆਂ ਜਗਮਗਾਣਗੀਆਂ। ਇਸ ਲਈ ਅਸੀਂ ਐਮਐਲਏ ਸਾਹਿਬ ਦਾ ਰਾਜਪੁਰਾ ਵਾਸੀ ਕੋਟਮ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਦੀਵਾਲੀ ਦਾ ਇਹ ਬਹੁਤ ਵੱਡਾ ਤੋਹਫਾ ਦਿੱਤਾ ਹੈ। ਇਹਦੇ ਨਾਲ ਹੀ ਮੈਂ ਜਤਿੰਦਰ ਸ਼ਰਮਾ ਜੀਤੂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਂਦੇ ਰਹਿਣ, ਤੁਸੀਂ ਹਮੇਸ਼ਾ ਖੁਸ਼ ਰਹੋ ਤੇ